ਹਾਂਜੀ, ਦੇਖੋ ਅੱਜ ਮੌਸਮ, ਆਏ ਤਾਂ ਅਸੀਂ ਸਵੇਰ ਦੇ ਆ, ਅੱਜ ਜਮਾਂ ਨਹੀਂ ਧੁੱਪ ਕੱਢੀ ਪਰਮਾਤਮਾ ਨੇ। ਅੱਜ ਟਾਈਮ ਵੀ ਸਾਢੇ ਬਾਰਾਂ ਹੋ ਗਏ। ਦੇਖੋ ਜਮਾਂ ਧੁੱਪ ਨਹੀਂ, ਚਾਰੇ ਪਾਸੇ ਧੁੰਦ ਹੀ ਧੁੰਦ ਆ। ਦੇਖੋ ਕੱਸੀ ਤੇ ਖੜੇ ਆ ਤੇ ਇੱਥੋਂ ਦੇਖੋ ਆਪਣੀ ਮੋਟਰ ਨਹੀਂ ਦਿੰਦੀ। ਦੇਖੋ ਆਹ ਖਾਲ 'ਚ ਪਾਣੀ ਜਿਹਦਾ ਚਮਕਦਾ ਦਿੰਦਾ। ਅੱਜ ਲਾਈਟ ਵੀ ਨਹੀਂ ਆਈ, ਪਤਾ ਨਹੀਂ ਕੀ ਕਾਰਨ ਆ। ਅੱਗੇ ਤਾਂ ਨੌਂ ਵਜੇ ਆ ਜਾਂਦੀ ਆ। ਅਸੀਂ ਸਪਰੇਅ ਵੀ ਕਰਨੀ ਸੀ ਅੱਜ ਆਲੂਆਂ ਤੇ। ਤੇ ਦੇਖੋ ਆਪਣੇ M five ਆਲੂ ਆਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਾਂ ਆਏ ਸੀ ਖੇਤ ਅੱਜ, ਇੱਕ ਰੇਹ ਲਾਉਣਾ ਆਲੂਆਂ ਤੇ, ਨਾਲੇ ਕਰਨੀ ਆ ਸਪਰੇਅ। ਤੇ ਰੱਬ ਨੇ ਧੁੱਪ ਅੱਜ ਜਮਾ ਹੀ ਨਹੀਂ ਕੱਢੀ। ਦੇਖੋ ਚਾਰੇ ਧੁੰਦ ਹੀ ਧੁੰਦ ਆ। ਦੇਖੋ ਇੱਥੋਂ ਆਪਣੀ ਮੋਟਰ ਵੀ ਨਹੀਂ ਦਿੰਦੀ। ਆ ਪਾਣੀ ਜਿਹਾ ਖਾਲ 'ਚ ਜ਼ਰੂਰ ਚਮਕਦਾ ਦਿੰਦਾ। ਤੇ ਲਾਈਟ ਆਉਣੀ ਸੀ, ਲਾਈਟ ਨਹੀਂ ਆਈ ਕਰਕੇ ਲੱਗੇ ਨਹੀਂ ਗੇ। ਲਾਈਟ ਨੌਂ ਵਜੇ ਆਉਣੀ ਸੀ, ਹੁਣ ਤਾਂ ਪੌਣਾ ਇੱਕ ਹੋ ਗਿਆ। ਤੇ ਆਹ ਆਪਣੇ M five ਆਲੂ ਆ, ਇਹ ਹੋ ਗਏ ਬਿਆਲੀ ਤਰਤਾਲੀ ਤਰਤਾਲੀ ਚੁਤਾਲੀ ਦਿਨ ਦੇ। ਤੇ ਡਾਇਮੰਡ ਹੋ ਗਿਆ ਆਪਣਾ ਪੰਜਾਹ ਦਿਨ ਦਾ, ਕੁਛ ਪੰਜਾਹ ਦਿਨ ਦਾ, ਬਵੰਜਾ ਦਾ, ਤੇ ਕੁਛ ਪੰਜਾਹ ਦਿਨ ਤੋਂ ਦੋ ਤਿੰਨ ਦਿਨ ਘੱਟ ਆ। ਤੇ ਆਹ ਆਪਣਿਆਂ ਦਾ, ਦੂਜੇ ਘਰ ਵਾਲਿਆਂ ਦਾ ਹੈਪਨ ਆ ਕੰਪਨੀ ਦਾ, ਸਲਟਾਨਾ ਹੈਪਨ ਕੰਪਨੀ ਦਾ। ਤੇ ਬਸ ਅੱਜ ਰੇਹ ਲਾਤਾ। ਅੱਜ ਦੂਜਾ ਬਸ ਇਹਨਾਂ ਤੇ ਇੱਥੇ ਰਹਿੰਦਾ ਸੀ ਦੂਜਾ, ਬਾਕੀ ਲੱਗਿਆ ਹੋਇਆ ਉੱਤੇ। ਡਾਇਮੰਡ ਤੇ ਤਾਂ ਸਪਰੇਅ ਕਰਨੀ ਆ, ਇੱਥੇ ਦੂਜਾ ਰਹਿੰਦਾ ਸੀ। ਬਸ ਲਾ ਕੇ ਰੇਹ ਅੱਜ ਤੇ ਬਸ ਇੱਥੇ ਵੀ ਸਪਰੇਅ ਮੁੜਾਂਗੇ। ਇਹਨੂੰ ਪਾਣੀ ਲਾਤਾ ਸੀ, ਦੋ ਤਿੰਨ ਦਿਨ ਹੋ ਗਏ, ਕਿਉਂਕਿ ਰੇਤੇ ਜਿਹੇ ਵਾਲਾ ਵਾਹ ਨਹੀਂ ਆ, ਛੇਤੀ ਹੀ ਆ ਜਾਂਦਾ ਵਾਤੇ ਤਾਂ। ਤੇ ਬਸ ਡਾਇਮੰਡ ਤੇ ਵੀ ਅੱਜ ਕਰਨੀ ਆ। ਡਾਇਮੰਡ ਤੇ ਦੋ ਰੇਹ ਲੱਗੇ ਵੇ ਆ, ਉਹਨਾਂ ਤਾਂ ਸਪਰੇਅ ਹੀ ਕਰਨੀ ਆ ਸਾਰਿਆਂ ਤੇ, ਅੱਠਾਂ ਦੇ ਅੱਠਾਂ ਕਿੱਲਿਆਂ ਤੇ। ਇਹਨਾਂ ਤੇ ਵੀ ਬਸ ਕੱਲ੍ਹ ਨੂੰ ਜਾਂ ਪਰਸੋਂ ਨੂੰ ਕਰ ਦਾਂਗੇ, ਜਿਵੇਂ ਜਿਵੇਂ ਬਸ ਹੋਈ ਗਿਆ, ਕਿਉਂਕਿ ਹੁਣ ਦਿਨ ਨਹੀਂ ਲੱਗਦਾ। ਦੇਖੋ ਇੱਥੋਂ ਸੂਰਜ ਆ, ਉਹਦੇ ਮਾੜਾ ਜਿਹਾ ਚਮਕਾਰਾ ਮਾਰਦਾ ਸੀ, ਉਹ ਵੀ ਮਾਰਨੋਂ ਹਟ ਗਿਆ। ਤੇ ਕਿਉਂਕਿ ਦਿਨ ਲੱਗੂ ਸਪਰੇਅ ਫੇਰ ਹੀ ਹੋਣੀ ਆ, ਮਾੜਾ ਜਿਹਾ ਰੱਬ ਉੱਚਾ ਜਿਹਾ ਹੋ ਜਾਵੇ। ਕੱਲ੍ਹ ਤਾਂ ਉੱਚਾ ਜਿਹਾ ਹੋ ਗਿਆ ਸੀ, ਅੱਜ ਤਾਂ ਜਮਾ ਹੀ ਨਹੀਂ ਹੋਇਆ। ਅੱਜ ਤਾਂ ਜਮਾ ਚਾਰੇ ਪਾਸੇ ਦੇਖੋ ਜਮਾ ਨਹੀਂ ਹੁਣ। ਆਹ ਨੇੜੇ ਜਿਹੇ ਵਾਲੇ ਦਰਖਤ ਆ ਦੀਂਦੇ ਆ, ਜਿਹੜੀ ਉਹ ਕੋਠੀ ਇਹਦੇ ਕੋਲ ਹੀ ਆ, ਤੁਹਾਡੇ ਕਿੱਲੇ ਸਵਾ ਕਿੱਲੇ ਤੇ ਹੀ ਆ, ਧੁੰਦਲੀ ਜਿਹੀ ਦੀਂਦੀ ਆ। ਇਹ ਦੇਖੋ ਇਧਰੋਂ ਕੱਸੀ ਵਾਲੇ ਨੜੇ ਨੁੜੇ ਜੇ ਦੇਖੋ, ਨਾਲੇ ਕੱਸੀ ਦੇ ਕੋਲ ਹੀ ਖੜੇ ਆ। ਅਸੀਂ ਵੀਡੀਓ ਨੂੰ ਇੱਥੇ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।